ਬਿੰਦਰ ਕੌਰ ਇਹ ਕੀ ਲੱਗਦਾ ਕਿ ਬਿੰਦਰ ਕੌਰ ਮੇਰਾ ਗੁਰਜਿੰਦਰ ਭਰਾ ਸੀਗਾ ਹਾਂਜੀ ਹਾਂਜੀ ਇਹਨੂੰ ਸਾਲ ਹੋ ਚੱਲਿਆ ਜੇ ਰਸਤੇ 'ਚ ਭਟਕਦਾ ਰਿਹਾ ਜੰਟਾ ਨੇ ਕਹੇ ਵੀ ਇੱਕ ਨੰਬਰ 'ਚ ਭੇਜਾਂਗੇ ਪਰ ਉਹਨਾਂ ਨੇ ਦੋ ਨੰਬਰ 'ਚ ਭੇਜਿਆ ਤੇ ਰਸਤੇ 'ਚ ਸਾਲ ਲੱਗ ਗਿਆ ਇਹਨੂੰ ਅਸੀਂ ਸੋਚਿਆ ਵੀ ਚਲੋ ਜਾਊਗਾ ਕਮਾਈ ਕਰੂਗਾ ਘਰ ਦੇ ਹਾਲਾਤ ਵਧੀਆ ਹੋ ਜੂਗੇ ਪਰ ਹੁਣ ਪਤਾ ਲੱਗਿਆ ਵੀ ਉਹ ਵਾਪਸ ਹੀ ਆ ਰਿਹਾ ਹਾਂਜੀ ਕਿੰਨਾ ਟਾਈਮ ਹੋ ਗਿਆ ਉਹਨਾਂ ਥੋੜੀ ਗੱਲ ਹੋਈ ਹੁਣ ਸਾਨੂੰ ਤੇ ਮਹੀਨਾ ਕੋ ਹੋਈ ਚੱਲਿਆ ਗੱਲ ਹੋਈ ਉਹਨਾਂ ਦੇ ਨਾਲ ਤੁਹਾਡਾ ਕੋਈ ਗੱਲ ਨਹੀਂ ਨਹੀਂ ਕੋਈ ਗੱਲ ਨਹੀਂ ਅੱਜ ਜਿਹੜੇ ਮਲਕੀ ਜਦੋਂ ਤੁਹਾਨੂੰ ਪਤਾ ਲੱਗਾ ਕਿ ਇਸ ਤਰ੍ਹਾਂ ਲੱਗਾ ਜਦੋਂ ਇਦਾਂ ਹੀ ਇਨਕਵਾਰੀ ਵਾਲੇ ਕੋਈ ਆਏ ਹੀ ਹੋਰ ਕਹਿੰਦੇ ਵੀ ਵਾਪਸ ਆ ਰਿਹਾ ਤੁਹਾਡਾ ਬੇਟਾ ਇੱਥੇ ਇੱਥੇ ਫਿਰ ਕਿਤਰਾ ਮੰਨਦੇ ਵਿੱਚ ਕਿਤਰਾ ਕੀ ਜਾਲ ਹੈ ਉਹ ਕੀ ਹਾਲ ਤੇ ਇਹੀ ਅੱ비 ਚਲੋ ਘਰ ਦੀ ਹਾਲਤ ਮਾੜੀ ਜੀ ਹੁਣ ਕੁਛ ਸਰਕਾਰ ਸਾਡਾ ਵਧੀਆ ਕਰੇ ਚਲੋ ਜਿਹੜਾ ਪੈਸਾ ਤੇ ਅੱਲਾ ਲੱਗਾ ਹੋਇਆ ਵਾਪਸ ਕਰੇ ਸਾਡਾ ਲੈ ਪੈਣ ਭਰਾਏ ਤਿੰਨ ਪੈਣ ਭਰਾ ਦੋ ਪੈਣਾ ਤੇ ਇੱਕ ਭਰਾ ਹੈ ਤਿੰਨੇ ਜabe ਆਉਣ ਵਾਲੇ ਜੇ ਇਹ ਡੈਡੀ ਪਰੇ ਦੀ ਰਟੋ ਨਹੀਂ ਹਾਂਜੀ ਉਹ 2009 ਚ ਡੈਥ ਆਈ ਜੀ ਨਾ 2009 ਵਿੱਚ ਡੈਥ ਹੋਈ ਉਹਨਾਂ ਦੀ ਨਾ ਨਹੀਂ ਹੋਈ ਹਾਂਜੀ ਛੋਟੇ ਹੀ ਉਹਦਾ ਸੀ ਇਹ ਫਿਰ ਕਿਸ ਤਰ੍ਹਾਂ ਗਏ ਖੇਤਾਂ ਨੂੰ ਭੇਜੇ ਕਿੰਨੇ ਪੈਸੇ ਲੱਗੇ ਲੱਗੇ ਇਹ ਸਾਡੇ 50 ਲੱਖ ਰੁਪਏ ਲੱਗ ਗਿਆ ਜੇ ਜਿਹੜੀ ਥੋੜੀ ਬਹੁਤੀ ਜ਼ਮੀਨ ਨਹੀਂ ਉਹ ਵੇਚ ਦਿੱਤੀ ਜੇ ਕੁਛ ਕਰ ਜਾ ਚੁੱਕਿਆ ਇੱਧਰ ਉੱਧਰ ਫੜ ਕੇ ਤੇ ਪੈਸੇ ਕੀਤੇ ਹੀ ਬਲਵਿੰਦਰ ਗੁਰ ਬਲਵਿੰਦਰ ਇਹ ਕੀ ਲੱਗਦਾ ਹੈ ਗਰੂਜਿੰਦਰ ਤਾਂ ਕੀ ਨਾ ਇਹ ਗੁਰਜਿੰਦਰ ਬੇਟਾ ਗੁਰਜਿੰਦਰ ਸਿੰਘ ਬੇਟਾ ਨਾ ਟਾਈਮ ਹੋ ਗਿਆ ਨੂੰ ਭੇਜਿੰਦਾ ਹੈ ਕਿਹੜੀ ਡੇਟ ਗਿਆ ਹੈ ਇਹ ਤਾਂ ਅਮਰੀਕਾ ਜਿੱ ਗਿਆ ਇਹ ਸਾਲ ਤੋਂ ਹੋ ਗਿਆ ਘਰੋਂ ਗਿਆ ਇਹਨੂੰ ਪੂਰੇ ਘਾਟੇ ਸਾਲ ਤੋਂ ਕਿੰਨੇ ਪੈਸੇ ਲੱਗੇ ਸੀ ਆਹ 50 ਨੂੰ ਪੜੀ ਗਿਆ ਇਹ ਹੁੰਦਾ ਹੈ ਅੱਡੀ ਉਹਨਾਂ ਕਦੋਂ ਦੀ ਗੱਲ ਹੋਈ ਹੈ ਅੱਡੀ ਗੱਲ ਨੂੰ ਇਹ ਮਹੀਨਾ ਹੋ ਗਿਆ ਨਾਲੋਂ ਇਹ ਮਹੀਨਾ ਹੋ ਗਿਆ ਜਦੋਂ ਇਹ ਕਿੰਨੇ ਮੈਨੂੰ ਪੁਲਿਸ ਨੇ ਬੜਰੇ ਨੇ ਹਾਂਜੀ ਨਹੀਂ ਉਹਦੇ ਨਾਲ ਤਾਂ ਨਹੀਂ ਹੋਈ ਇਦਾਂ ਨੂੰ ਸੁਣਨ ਚਾਹ ਤੈਨੂੰ ਪੁਲਿਸ ਚਾਹ ਤੁਹਾਨੂੰ ਕਹਿੰਦੇ ਸੀ ਹਾਂਜੀ ਮਾਨੂੰ ਇੰਦੇ ਦੱਸਿਆ ਉਹਦੀ ਗੱਲ ਨਹੀਂ ਹੁੰਦਾ ਹੋਈ ਇਹ ਕਿੰਨੇ ਭਰਾ ਨੇ ਇੱਕ ਕਰਦੇ ਨੇ ਇੱਕ ਭਰਾ ਆ ਦੋ ਭੈਣਾਂ ਹੈ ਹਾਂਜੀ ਇਹ ਕਿੰਨੇ ਪੈਸੇ ਲਾਇਏ ਛੋਟੇ ਇਹ ਪੰਜਾਹ ਮੈਨੂੰ ਪੜ ਗਏ ਪੈਣੋ ਤਾਂ ਇੰਦੇ ਕੁਝ ਪੈਣੀ ਵੇਚੀ ਕੁਝ ਫੜਫੜਾ ਕੇ ਕਰ ਜਾ ਗੰਜਾ ਚੁੱਕ ਕੇ ਤੇ ਫੇਰ ਬਣਾਇਆ ਨਾਲ ਚ ਗਰੀਬੀ ਸਾਨੂੰ ਕੋਈ ਆਮਦਨ ਕੋਈ ਹਾਂ ਨਹੀਂ ਕੋਈ ਸੀ ਨਹੀਂ ਹਾਂ ਜੀ ਡਾਡੀ ਇਹਨਾਂ ਦੇ ਪਹਿਣ ਹੁੰਦਾ ਧੋਗੀ ਨੌਂ ਚੋਗੇ ਨਹੀਂ ਉਹਨਾਂ ਵਾਂ ਫਿਰ ਇੰਦੇ ਹੀ ਛੋਟੇ ਹੀ ਇੰਦੇ ਪਾੜੇ ਪੂਣੇ ਚਲੋ ਟਾਈਮ ਪਾਸ ਕੀ ਤਾਂ ਹੁਣ ਗਿਆ ਸੀ ਬਾਹਰ ਵੀ ਚਲੋ ਬਾਹਰ ਜਾਣਾ ਚਲੋ ਭੈਣਾਂ ਦੇ ਵਿਆਹ ਵੀ ਕਰਨੇ ਤੇ ਨਹੀਂ ਉਹ ਗੱਲ ਬਣੀ ਫੇਰ ਉਧਰ ਹੁਣ ਵਾਪਸ ਜਿਉਣਾ ਕਿੱਥਾ ਘਰ ਦੀ ਹਾਲਤ ਤੇ ਮਾੜੀ ਹੈ ਨਾ ਇਹਦ ਘਰ ਵੀ ਅਸੀਂ ਕਿੰਦਾ ਵੀ ਬਣਾਵਾਂਗੇ ਫੇਰ ਬਾਅਦ ਚ ਨੜ ਪੈਣਾ ਵਿਆਹ ਕਰਾਂਗੇ ਇਸ ਕਰਕੇ ਗਿਆ ਹੀ ਤੇ ਨਹੀਂ ਗੱਲ ਬਣੀ ਉਹਨਾਂ ਵਾਪਸ ਵੀ ਹੀ ਕਰਨ ਸਾਨੂੰ ਦੇ ਅੱਜ ਹੀ ਪਤਾ ਲੱਗਾ ਜੇ ਹੁ ਕੰਨ ਤਾਂ ਕਈ ਸੰ ਨੂੰ ਕਹਿੰਦੇ ਵੀ ਆਉਣ ਜਾ ਵਾਪਸ ਪਰ ਸਾਨੂੰ ਨਹੀਂ ਪਤਾ ਸਾਨੂੰ ਅੱਜ ਪਤਾ ਲੱਗਾ ਕਿਵੇਂ ਪੜਿਆ ਗਰੋਂ ਪੜਿਆ। ਜੀ ਤੁਮ ਕਿਤੇ ਰਹਿੰਦੇ ਜੀ? ਇਹਨਾਂ ਡਿਟਾਈ ਵਣੀ। ਹਾਂਜੀ ਇੱਕ ਜੀ ਕਹਾਂਗੇ ਦੋ ਜੀ ਭੇਜਣ ਉਹਨੇ। ਦੋ ਜੀ ਭੇਜ ਕੇ ਜਮਨ ਤੇ ਫੇਰ ਰਾਜ ਉਹਨਾਂ ਦਾ ਖਰਾਬ ਕੀਤਾ ਰਾਜ ਭਾਵ ਚੱਲ ਜਾਂਦਾ ਕਦੇ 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 ਜੰਗਲਾ ਰਹੀ ਗਏ ਫੇਰ। ਕਿੰਨਾ ਟਾਈਮ ਹੋ ਗਿਆ ਉਹਨੂੰ ਉੱਥੇ ਅਮਰੀਕਾ ਪਹੁੰਚੇ ਨੂੰ? ਸਾਈਟ ਤਰੀਕ ਨੂੰ ਪਹੁੰਚਿਆ। ਕਿਤੇੋਂ ਦਾ ਤੁਰਿਆ ਆਇਆ। ਹਾਂ ਹਾਂ ਸਾਲ ਹੋ ਗਿਆ ਹਾਂਜੀ ਹਾਂਜੀ ਸਾਲ ਕੋਈ ਚੱਲਿਆ ਜੀ ਸਾਲ ਦਾ ਗੁਰੇ ਇੱਥੋਂ ਹਾਂਜੀ ਨਾ ਕਿਤੇ ਕਦੀ ਹੋਈ ਹਾਂਜੀ ਹਾਂਜੀ ਨੰਗ ਹੀ ਹਾਂ ਨੇ ਵੀ ਕੋਈ ਜੇ ਨੌਕਰੀ ਮਿਲ ਜੇ ਕੋ ਬੱਚੇ ਨੂੰ ਚਾਹ ਕੋਈ ਸਹੇਪ ਹੋਏ ਜਿਹੜੇ ਕੋ ਵਾਪਸ ਘੰਡੇ ਕਰਨ ਸਹੇਂਗੇ ਹਾਂਜੀ ਇਹ ਕੀ ਲੱਗਦੇ ਗੁਰਜਿੰਦਰ ਚਾਚੇ ਦਾ ਬੇਟਾ ਸਾਡਾ ਛੋਟੇ ਦਾ ਹਾਂਜੀ ਕਦੋਂ ਕਦਾਂ ਗਿਆ ਇਹਨੂੰ ਸਾਲ ਹੋ ਗਿਆ ਜਿਹਗਾ ਇਹਨੂੰ ਅੱਛਾ ਹਾਂਜੀ ਇਹ ਮਲਕੀ ਕਿ ਕਿਤਰਾ ਕਦੋਂ ਪਤਾ ਲੱਗਾ ਤੁਹਾਨੂੰ ਇਹਦੇ ਬਾਰੇ ਤੇ ਕਿਤਰਾ ਵੇਖਿਆ ਤੁਹਾਨੂੰ ਵੀ ਜਿਹੜੇ ਤੁਹਾਡੇ ਚਾਚੇ ਦਾ ਬੇਟਾ ਹਾਂਜੀ ਇਹ ਉਹਦੇ ਘਰ ਦੇ ਹਲਾਸ ਨੇ ਇੱਕ ਤਰ੍ਹਾਂ ਦੇ ਘਰ ਦੇ ਹਲਾਦ ਵੇਖ ਲਓ ਤੁਸੀਂ ਇਤਰਾ ਦੇ ਮਾੜੇ ਆ ਮਾਂ ਨੇ ਵਿਚਾਰੀ ਨੇ ਪਾਲੇ ਔਖੇ ਸੌਖੇ ਉਹਨਾਂ ਆਖਿਆ ਵੀ ਚੱਲ ਉਹ ਮੁੰਡਾ ਮਗਰ ਜੰਟ ਨੇ ਲਾ ਲਿਆ ਉਹਨੇ ਆਖਿਆ ਵੀ ਮੈਂ ਤੁਹਾਨੂੰ ਇੱਕ ਨੰਬਰ 'ਚ ਘੱਲੂ ਤੇ ਜਾੜ ਪਿਆੜ ਕੇ ਉਹਨੇ ਰਾਹ 'ਚ ਰੱਖਿਆ ਕਈ ਚਿਰ ਸਾਲ ਹੋ ਗਿਆ ਉਹਨਾਂ ਠੱਕੇ ਢੋੜੇ ਖਾਂਡਿਆ ਵਿਚਾਰਾ ਤੇ ਜਹਾਰ ਕੇ ਮੰਗਿਆ ਨੰਗਿਆ ਤੋਂ ਅੰਦਰ ਪੁਲਿਸ ਦੇ ਕਾਬੂ ਆ ਗਿਆ ਉਹਨਾਂ ਰਿਪੋਰਟ ਕਰਕੇ ਇਹਨੂੰ ਭੇਜਤਾ ਹਾਂਜੀ ਇਹ ਹੁਣ ਵਿਚਾਰੇ ਇੱਕ ਤੇ ਰਹਿੰਦੇ ਨੇ ਤੁਹਾਡੀ ਚਾਚੀ ਜਾਂ ਇਹ ਸਾਡੇ ਵਾਲੀ ਰਹਿੰਦੇ ਚਾਚਿਆਂ ਤਾਂ ਵਾਲੀ ਰਹਿੰਦੇ ਵਿਚਾਰੇ ਉਹਦੇ ਜਦੋਂ ਚਲ ਗਿਆ ਤੇ ਸਾਡੇ ਵਾਲੀ ਰਹਿੰਦੇ ਨੇ ਮੁੜ ਕੇ ਹਾਂਜੀ ਕਿੰਨੀਆਂ ਕੋ ਫੈਸ਼ਨ ਮੈਂ ਤਾਂ ਭੈਣਾ ਦੇ ਜਾਂਦਾ ਵਿਆਹ ਕਰੂ ਪਿਓ ਸਿਰ ਤੇਰੀ ਵਿਚਾਰਿਆ ਗਰੀਬੀ ਵੇਖੀ ਆ ਵੀ ਭੈਣਾ ਦੇ ਵਿਆਹ ਕਰਾਂਗੇ ਚਲੋ ਘਰ ਬਾਹਰ ਬਣਾਵਾਂਗੇ ਕਈ ਫੈਸ਼ਨ ਵਿਚਾਰੇ ਵੇਖੀਆਂ ਸੀ ਪਰ ਇਹ ਰੱਬ ਨੂੰ ਜੋ ਮਜੂਰ ਹੀ ਗਲਤ ਆ ਜੀ ਅਹੀਂ ਤੇ ਹੋ ਕਹਿਣਾ ਚਾਹੁੰਦੇ ਆ ਵੀ ਚਲੋ ਕੋਈ ਨੌਕਰੀ ਨਾ ਕਰੀ ਮਿਲੇ ਸਰਕਾਰੀ ਕੋ ਸਰਕਾਰ ਮਹਤ ਕਰੇ ਵਿਚਾਰਿਆਂ ਦੀ ਕੋਈ ਇਹਨਾਂ ਦਾ ਚੱਲੇ ਤੋਰਾ ਫਰਕਰ ਵਟੀ ਪਾਣੀ ਤੇ ਕੁਝ ਜਾਨਾਂ ਦੇ ਪੈਸੇ ਵਾਪਸ ਕੀਤੇ ਜਾਣ ਸਰਕਾਰ ਨੂੰ ਆਹ ਵੇਖ ਕੇ ਵੀ ਨੇ ਪੈਸੇ ਵੀ ਲਾ ਲਏ ਕੀ ਵਿਚਾਰੇ ਹੁਣ ਕਰਨਗੇ ਇਹਨਾਂ ਦਾ ਸਾਰਾ ਨਹੀਂ ਕੋਈ ਹੈਗਾ ਇਹੋ ਐ ਮੁੰਡਾ ਸੀ